ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਦੌਲਤ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। ਬਾਈ ਕੋਲ ਤਿੰਨ ਗਾਵਾਂ ਨੇ ਬਾਈ। ਪਹਿਲੇ ਨੰਬਰ ਤੇ ਵਹਿੜ ਹੈ ਵੀ ਤਾਜੀ ਸੂਈ ਵੀ ਆ, ਦੂਜੇ ਨੰਬਰ ਤੇ ਵਹਿੜ ਆ ਗੱਭਣਾ, ਥੋੜੇ ਕੁ ਦਿਨਾਂ ਦੀ ਕੱਚੀ ਆ, ਤੇ ਤੀਜੇ ਨੰਬਰ ਤੇ ਵਹਿੜ ਆ ਜਿਹੜੀ ਸੂਈ ਵੀ ਆ, ਉਹਦੇ ਬਾਰੇ ਵੀ ਬਾਈ ਗੱਲਬਾਤ ਕਰਾਂਗੇ। ਤੇ ਇੱਕ ਵਹਿੜ ਬਾਈ ਦੀ ਹੁਣੀ ਸੇਲ ਹੋ ਗਈ, ਤੋਕੜ ਗੱਭਣ ਸੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ।
ਬਹੁਤ ਵਧੀਆ ਵੀਰੇ।
ਕਿਵੇਂ ਚੱਲਦਾ ਵੀਰੇ ਕੰਮ ਕਰ?
ਕੰਮ ਕਾਰ ਵੀਰੇ ਬਹੁਤ ਵਧੀਆ, ਰੱਬ ਦੀ ਕਿਰਪਾ ਨਾ।
ਨਾਮ ਤੇ ਐਡਰੈਸ ਬੋਲ।
ਨਾਮ ਅਵਤਾਰ ਹੀ ਸਾਨੂੰ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਬਾਜਾਖਾਨਾ ਤੇ ਕੋਟਕਪੁਰਾ ਸਾਹਮਣੇ ਪਿੰਡ ਆਪਣਾ।
ਮੋਬਾਈਲ ਨੰਬਰ ਜੀ?
8847601402।
ਠੀਕ ਆ ਬਾਈ।
ਹਾਂ
ਇੱਕ ਤੋਕੜ ਗੱਭਣ ਸੀ, ਵੇਚ ਗਈ ਨਾ ਬਾਈ?
ਹਾਂਜੀ ਹਾਂਜੀ, ਉਹ ਵੇਗੀ ਵੀਰੇ, ਆਪਾਂ ਤੁਹਾਡੇ ਖੜਿਆ ਦੇਖੋ ਨੀ।
ਉਹ ਹੁਣੀ ਸੇਲ ਹੋ ਗਈ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਆ ਵੀਰੇ ਰੀਜਨਲ। ਇਹ ਸਵੇਰੇ ਸੂਈ ਆ ਵੀਰੇ, 3 ਵਜੇ ਸੂਈ ਸੀਗੀ।
ਠੀਕ ਆ।
ਜੇਰ ਕੰਪਲੀਟ ਪੈ ਗਈ, ਉਹ ਪਈ ਆ ਉਧਰ ਸਾਈਡ ਤੇ।
ਜੇਰ ਬਾਈ ਆਹ ਪਈ ਆ ਬਾਈ?
ਹਾਂਜੀ ਹਾਂਜੀ, ਜੇਰ ਉਧਰ ਪਈ ਆ ਸਾਈਡ ਤੇ।
ਆਹ ਪਈ ਆ, ਬੱਠਲ 'ਚ ਰੱਖੀ ਬੈਠਾ ਬਾਈ ਜੇਰ, ਠੀਕ ਹੈ ਕਿ ਨਹੀਂ? ਤੇ ਬੱਚਾ ਕੀ ਦੇਤਾ ਇਹਨੇ?
ਵੱਛੀ ਵੀਰੇ, ਵੱਛੀ ਆ ਵੀਰੇ ਮਗਰ ਇਹਦੇ।
ਵੱਛੀ ਬੜੀ ਚੰਗੀ ਆ ਨਾ।
ਹਾਂ, ਵੱਛੀ ਦਾ ਤਾਂ ਵੀਰੇ ਕੋਈ ਲੇਖਾ ਨਹੀਂਗਾ ਵੀਰੇ ਵੱਛੀ ਦਾ, ਐਡੀ ਕੁ ਵੱਛੀ ਚੰਗੀ ਆ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇ ਫੇਸ ਦੇਖੀ ਲੈ, ਫੇਸ ਦੀ ਬਿਊਟੀ ਚੈੱਕ ਕਰ, ਕਮਾਲ ਆ।
ਵੇਖੋ ਵੱਛੀ ਬੁੱਛੀ ਦਾ ਵੀਰੇ ਬੜੀ ਨਜਾਇਜ਼ ਜ਼ਿਆਦਾ ਚੰਗੀ ਦਿੱਤੀ ਆ ਵੱਛੀ ਦੀ ਵੀਰੇ।
ਸਹੀ ਗੱਲ ਆ।
ਗਰੋਥ ਵੇਖੋ ਹੋਣੀ ਕਿੱਡੀ ਆ, ਹੋਣੀ ਵੇਖੋ ਕਿੰਨੀ ਉੱਚੀ ਲੰਘਦੀ ਆ ਵੱਛੀ ਖੁਰਨੀ ਨਾਲੋਂ।
ਸਹੀ ਗੱਲ ਆ ਬਈ, ਪ੍ਰਿੰਟ ਬਰੀਡ ਇੱਕ ਨੰਬਰ ਆ, ਬਾਹਲਾ ਚੰਗਾ ਲੱਗਿਆ ਬਾਈ।
ਖੜਨੀ ਖੁੜਨੀ ਵੱਛੀ ਦੀ ਸਟਰਕਚਰ ਬਾਹਲਾ ਚੰਗਾ ਲੱਗਿਆ ਵੱਛੀ ਨਜਾਇਜ਼।
ਹਾਂ
ਹਾਂ, ਬਾਕੀ ਵੀਰੇ ਗਾਂ ਵੀ ਚੰਗੀ ਆ ਵੀਰੇ, ਚੰਗਾ ਪਸ਼ੂ ਵੀਰੇ, ਟੀਕਾ ਚੰਗਾ ਭਰਾਇਆ, ਬੱਚਾ ਚੰਗਾ ਹੀ ਮਿਲਣਾ ਹਮੇਸ਼ਾ।
ਸਹੀ ਗੱਲ ਆ ਬਾਈ,
ਇਹੀ ਆਪਣੇ ਵੀਰੇ ਚੰਗੇ ਟੀਕੇ ਦੀ ਖਾਸੀਅਤ ਹੁੰਦੀ ਹੈ ਕਿ ਚੰਗਾ ਪਸ਼ੂ ਚੰਗਾ ਬੱਚਾ ਹੀ ਦਊਗਾ।
ਸਹੀ ਗੱਲ ਆ ਬਾਈ।
ਵੱਛੀ ਬਹੁਤ ਜ਼ਿਆਦਾ ਚੰਗੀ ਆ ਮਗਰ ਇਹਦੇ।
ਬੱਚਾ ਤਾਂ ਬਈ ਮੈਂ ਕਹਿੰਦਾ ਨਜਾਇਜ਼ ਹੀ ਚੰਗਾ।
ਵੱਛੀ ਦੀ ਗਰੋਥ ਹੁਣ ਵੀ ਵੇਖੋ ਕਿੱਡੀ ਜ਼ਿਆਦਾ ਵੱਛੀ ਦੀ ਗਰੋਥ ਆ।
ਹਾਂ ਮਾਂ ਵੀ ਚੰਗੀ ਆ ਯਾਰ, ਚੰਗੇ ਢਾਂਚੇ ਦੀ ਆ।
ਹਾਂ ਵੀਰੇ, ਗਾਂ ਵੀ ਬੜੀ ਜ਼ਿਆਦਾ ਚੰਗੀ ਹੈ।
ਤੇ ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ।
ਹਾਂ,
ਤੇ ਬੌਲਾ ਬਾਈ ਕੱਢਿਆ।
ਬਾਕੀ ਵੀਰੇ ਲੇਵਾ ਲੂਆ ਕਰਮ ਵਾਲੀ ਨੇ ਬਹੁਤ ਜ਼ਿਆਦਾ ਵਧੀਆ ਤਿਆਰ ਕਰਿਆ, ਫਾੜੀ ਵਾਲਾ ਲੇਵਾ ਲੱਗਿਆ ਵੱਛੀ ਨੂੰ, ਬਹੁਤ ਚੰਗਾ ਲੱਗਿਆ।
ਹਾਂ
10 ਵਜੇ ਚੋਲੇ ਬੰਦਾ ਲੇਵਾ ਨਾ ਟੁੱਟੂਗਾ ਬੈਠ ਦਾ, ਜਿਹੜੀ ਗੱਲ ਆ।
ਸਹੀ ਗੱਲ ਆ ਬਾਈ। ਕਿੰਨਾ ਕੁ ਬੌਲਾ ਕੱਢਿਆ ਬਾਈ ਨੇ?
ਬੋਲਾ ਵੀਰੇ ਦੀ ਹੋ ਗਈ ਵੀਰੇ 5-6 ਕਿਲੋ ਦੁੱਧ ਦੀ ਚਵਾਈ ਹੋ ਗਈ ਇਹਦੀ।
ਠੀਕ ਆ।
ਹਾਂ, ਤਾਂ ਹੀ ਆਹ ਢਿੱਲਾਂ ਦਿਖਾਈ ਜਾਂਦੀ ਆ, ਐ ਪੂਰੀ ਫਸੀ ਵੀ ਸੀਗੀ ਵੀਰੇ ਸੁਬਾਹ ਬੈੜ।
ਠੀਕ ਆ।
ਹਾਂ ਹਾਂ,
ਲੇਵਾ ਦੇਖੋ ਕਮਾਲ ਦਾ, ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਵੀਰੇ ਜਿਹੜਾ ਮਰਜ਼ੀ ਬੰਦਾ 24-25 ਕਿਲੋ ਮੰਨ ਕੇ ਲੈ ਲੇ ਵੀਰੇ, ਖੁੱਲਾ ਡੁੱਲਾ।
ਠੀਕ ਆ ਬਾਈ।
ਹਾਂ, ਦੁੱਧ ਤਾਂ ਪਤਾ ਨਹੀਂ ਬੈੜ ਕਿੰਨਾ ਕੁ ਦੇ ਦੇ, ਪਰ ਦੁੱਧ ਇੰਨਾ ਨਾਰਮਲੀ ਦੁੱਧ ਖੁੱਲਾ ਡੁੱਲਾ ਦੇ ਦੂਗੀ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋੜ ਦੇ।
ਹਾਂ,
ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਜੇਰ ਬਾਈ ਰੱਖੀ ਬੈਠਾ, ਬੱਚਾ ਮਗਰ ਬੱਚੀ ਆ, ਬੱਚੀ ਵੀ ਬਾਈ ਡਾਇਮੰਡ ਪੀਸ ਹੀ ਆ। ਤੇ ਕੁਆਲਿਟੀ ਦੇਖੋ, ਕੱਦ ਦੇਖੋ ਬੈੜ ਦਾ ਬਾਈ, ਬਰਾਬਰ ਤੁਰਿਆ ਫਿਰਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਕੱਦ ਕਾਠ ਵੀਰੇ, ਵਜਨ ਵਜੂਦ ਬਹੁਤ ਜ਼ਿਆਦਾ ਆ ਵੀਰੇ, ਐ ਸੂਈ ਦਾ ਪਤਾ ਹੀ ਨਹੀਂ ਵੀਰੇ ਬੈੜ ਨੂੰ ਮੈਂ ਕਿ ਸੂਈ ਕੇ ਹਟੀ ਆ।
ਹਾਂ ਸਹੀ ਗੱਲ ਆ ਬਾਈ, ਬਰੀਡ ਇੱਕ ਨੰਬਰ ਆ ਨਾ।
ਹਾਂ,
ਲੇਵਾ ਲੂਆ ਬਹੁਤ ਆ ਗਰਮ ਵਾਲੀ ਦਾ ਲੈ।
ਬਹੁਤ ਚੰਗਾ ਲੇਵਾ ਬਣਾਇਆ ਵੀਰੇ ਬੈੜ ਨੇ।
ਕਿਆ ਬਾਤ ਆ ਬਾਈ, ਦੁੱਧ ਵੀ ਚੰਗਾ ਪਾ ਦੂ, ਬਰੀਡ ਵੀ ਚੰਗੀ ਆ।
ਹਾਂ
ਤੋਰਾ ਚੈੱਕ ਕਰੋ ਲੈ, ਕਮਾਲ ਆ ਬਾਈ, ਕਿਆ ਬਾਤ ਆ ਬਾਈ, ਬਰੀਡ ਇੱਕ ਨੰਬਰ ਆ ਨਾ।
ਹਾਂ ਹਾਂ ਵੀਰੇ, ਬਰੀਡ ਬਰੂਡ ਚੰਗੀ ਆ ਬੈੜ ਦੀ।
ਕੋਈ ਐ ਨਹੀਂ ਵੀ ਮੰਨ ਕੇ ਚੱਲ ਕੋਈ ਲਿੱਸੀ ਲਾਮੀ ਨਹੀਂ, ਚੰਗੀ ਆ, ਭਰੀ ਵੀ ਵਹਿੜ ਹੈਗੀ ਪੂਰੀ।
ਨਾ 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 ਵੀਰੇ, ਉਹੋ ਜਿਹੀ ਵੀਰੇ ਚੀਜ਼ ਹੀ ਨਹੀਂ ਗੀ ਹੈਗੀ,
ਸੀਲ ਸੂਲ ਕਿਵੇਂ ਆ?
ਬਹੁਤ ਵੀਰੇ ਹੱਦੋਂ ਜ਼ਿਆਦੇ ਆ, ਹੱਦੋਂ ਜ਼ਿਆਦੇ।
ਲੈ ਗਲੀ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਫੇਸ ਵੀ ਇੱਕ ਨੰਬਰ ਆ, ਕੋਈ ਚੱਕਰ ਨਹੀਂ, ਉੱਥੇ ਦਿਖਾਵਾਂਗੇ। ਤੇ ਤੋਰਾ ਚੈੱਕ ਕਰ ਲਓ ਇੱਕ ਨੰਬਰ।
ਤੇ ਮੁੱਲ ਕੀ ਆ ਭਰਾ ਜਾਇਜ਼?
ਮੁੱਲ ਦਾ 85,000 ਚੋਂ ਮਾਣ ਤਾਨ ਕਰ ਦਿਆਂਗੇ ਬਾਈ।
85,000 ਰੁਪਿਆ ਜਮਾ ਜਾਇਜ਼ ਮੁੱਲ ਆ, ਮਾਣ ਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ ਬਾਈ, ਫੇਸ ਦਿਖਾ ਦੀ ਬਾਈ, ਫੇਸ ਦੀ ਬਿਊਟੀ ਕਮਾਲ। ਲੈ ਬਿਊਟੀ ਚੈੱਕ ਕਰੋ, ਕਮਾਲ। ਲੈ ਕਿਆ ਬਾਤ ਆ, ਫੇਸ ਬੜਾ ਚੰਗਾ ਹਨਾ।
ਹਾਂ ਹਾਂ ਵੀਰੇ।
ਮੁੱਲ ਵੀ ਜਾਇਜ਼ ਆ, ਸੂਈ ਸਵਾਈ ਆ।
ਮੁੱਲ ਵੀ ਜਾਇਜ਼ ਆ ਵੀਰੇ, ਇਹੋ ਜਿਹੀ ਵੱਛੀਆਂ ਵੀਰੇ ਕੱਲੀਆਂ ਵੀਰੇ 20-20 ਹਜ਼ਾਰ ਦੀਆਂ ਵੱਛੀਆਂ ਕੱਲੀਆਂ ਵਿਕ ਜਾਂਦੀਆਂ ਗੀਆਂ।
ਸਹੀ ਗੱਲ ਆ ਬਾਈ।
ਹਾਂ, ਬਾਕੀ ਆਪਾਂ ਉਹੋ ਜਿਹਾ ਕੋਈ ਨਜਾਇਜ਼ ਮੁੱਲ ਹੀ ਨਹੀਂ ਆਪਾਂ ਮੰਗਿਆ ਬੈਠ ਦਾ, ਕਿ ਜਾਇਜ਼ ਮੁੱਲ ਆ ਜਮਾ ਬਿਲਕੁਲ ਬੈਠ ਦਾ।
ਸਹੀ ਗੱਲ ਆ। ਲੇਵਾ ਦੇਖੋ, ਲੇਵੇ ਦੀ ਫਿਟਿੰਗ ਚੈੱਕ ਕਰੋ, ਕਮਾਲ ਦੀ।
ਲੇਵੇ ਦੀ ਫਿਟਿੰਗ ਬਹੁਤ ਜ਼ਿਆਦਾ ਚੰਗੀ ਆ ਵੀਰੇ।
ਕਿਆ ਬਾਤ ਆ ਬਾਈ।
ਹਾਂ, ਬਾਕੀ ਚੁਆਈ ਚੁਈ ਇੱਕ ਨੰਬਰ ਆ ਜਮਾ।
ਠੀਕ ਆ।
ਹਾਂ, ਬਾਕੀ ਮੇਨ ਚੀਜ਼ ਹੈ ਕਿ ਵੀਰੇ ਵੱਛੀ ਬਹੁਤ ਜ਼ਿਆਦਾ ਚੰਗੀ, ਜਿਹੜੇ ਬੰਦੇ ਨੇ ਸਾਂਭ ਲਈ ਨਾ ਵੱਛੀ, ਨਜ਼ਾਰੇ ਲਿਆ ਦੂਗੀ ਵੀਰੇ।
ਮੈਂ ਕਹਿੰਦਾ ਕਿਆ ਬਾਤ ਆ, ਬੱਚਾ ਬਹੁਤ ਚੰਗਾ ਦਿੱਤਾ ਕਰਮ ਵਾਲੀ ਨੇ।
ਕਿੱਡੀ ਚੰਗੀ ਵੱਛੀ ਆ ਮਗਰ। ਹਾਂ, ਵੱਛੀ ਬਹੁਤ ਜ਼ਿਆਦਾ ਚੰਗੀ ਗਰੋਥ ਵਾਲੀ ਵੱਛੀ ਆ ਵੀਰੇ।
ਕਿਉਂ ਨਾਲ ਹੀ ਬਾਈ ਬੱਚੇ ਨੇ ਤਿਆਰ ਹੋ ਜਾਣਾ ਹੁੰਦਾ, ਬੱਚੇ ਦਾ ਸੌਖ ਹੁੰਦਾ, ਜੂਠੇ ਮਿੱਠੇ ਖਾ ਕੇ ਨਾਲ ਹੀ ਰਲ ਜਾਂਦਾ।
ਹਾਂ, ਬੱਚਾ ਹੁੰਦਾ ਫਿਰ ਵੀ ਲੈਣਾ ਪੈਣਾ ਸੀ ਇਹਨੇ ਵੀਰੇ, ਦੁੱਧ ਪਏ ਦਾ ਮੁੱਲ ਮਿਲ ਜਾਣਾ ਆਪਾਂ ਨੂੰ।
ਸਹੀ ਹੈ ਬਾਈ।
ਹਾਂ,
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਆ ਸੂੰਦੀ ਆ ਵੀਰੇ, ਇਹ ਵੀ ਬਸ ਵੀਰੇ ਹੁਣ ਲਊਗੀ ਵੀਰੇ 2-4 ਦਿਨ ਲਊਗੀ ਵੈੜ।
ਠੀਕ ਆ ਬਾਈ।
ਹਾਂ, ਇਹ ਵੀ ਬਹੁਤ ਜ਼ਿਆਦਾ ਤਿਆਰ ਹੋਊਗੀ ਵੈੜ।
ਕਿੰਨਾ ਕੁ ਰਿਕਾਰਡ ਆ ਭਰਾ ਇਹਦਾ?
ਦੁੱਧ ਦਾ ਜਿਹੜੇ ਮਾਲਕ ਕੋਲ ਆਪਾਂ ਲਈਦਾ ਸੀ ਕਿ 30 ਕਿਲੋ ਦੁੱਧ ਕਹਿੰਦੇ ਮਾਲਕ ਸਾਡੇ ਚੋਇਆ ਵਾ, ਬਾਕੀ 24-25 ਕਿਲੋ ਤਾਂ ਨਾਰਮਲ ਹੀ ਆ ਵੀਰੇ ਦੁੱਧ ਵੈੜ ਨੂੰ।
ਲੇਵਾ ਬਹੁਤ ਆ ਨਾ, ਤੇ ਥਣ ਦੇਖੋ।
ਹਾਂ, ਬਣ ਬਣ ਤਾਂ ਕਮਲੀ ਹੋ ਜਾਣਾ ਵੀਰੇ ਇਹਨੇ ਵੈੜ ਨੇ ਨਾ, ਇੰਨੀ ਕੁ ਜ਼ਿਆਦਾ ਤਿਆਰ ਹੋਊਗੀ।
ਸਹੀ ਗੱਲ ਆ ਬਾਈ।
ਹਾਂ,
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕੱਦ, ਪ੍ਰਿੰਟ, ਬਰੀਡ ਇੱਕ ਨੰਬਰ। ਲੇਵਾ ਦੇਖੋ, ਪੰਡ ਵਾਲਾ ਲੇਵਾ ਲੱਗਿਆ, ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ।
ਬਾਕੀ ਵੀਰੇ ਕੁਆਲਿਟੀ ਵੇਖੋ ਕਿੱਡੀ ਆ ਵੈੜ ਦੀ, ਕੁਆਲਿਟੀ ਬਹੁਤ ਜ਼ਿਆਦਾ ਆ ਵੈੜ ਦੀ।
ਤੇ ਤੋਰਾ ਚੈੱਕ ਕਰ ਲਓ, ਬਰੀਡ ਇੱਕ ਨੰਬਰ ਆ ਕਿ ਨਹੀਂ?
ਦੁੱਧ ਵਾਲੇ ਜਾਨਵਰ ਆ ਬਈ ਜਿੰਨੇ ਆ।
ਦੁੱਧ ਵਾਲੇ ਜਾਨਵਰ ਆ, ਦੁੱਧ ਵਾਲੇ ਪੀਸ ਆ।
ਹਾਂ,
ਤੇ ਤੋਰਾ ਚੈੱਕ ਕਰੋ, ਲੇਵਾ ਦੇਖੋ, ਪੰਡ ਵਾਲਾ ਲੱਗਿਆ ਕਰਮ ਵਾਲੀ ਨੂੰ।
ਬਹੁਤ ਜ਼ਿਆਦਾ ਬਾਨਾ ਹਜੇ ਵੀ ਇਹਨੇ।
ਅਜੇ ਬਾਈ ਨੇ ਦੱਸਿਆ ਕੱਚੀ ਆ, ਤੇ ਲੇਵਾ ਹੋਰ ਵੀ ਸੋਹਣਾ ਤਿਆਰ ਕਰਨਾ, ਫੇਰ ਸੋਹਣਾ ਕਰਮ ਵਾਲੀ ਨੇ। ਲੈ ਬਰੀਡ ਦੇਖੋ, ਕੱਲੂ ਹੀ ਜਾਂ
ਆ ਲੱਤਾਂ ਚੌੜੀਆਂ ਕਰ ਕਰ ਤੁਰੂਗੀ ਵੀਰੇ ਜਦੋਂ ਵੈੜ ਦਿਨਾਂ ਤੇ ਹੋਊਗੀ ਨਾ।
ਗਲੀ 'ਚ ਕੱਲੂ ਹੀ ਜਾਂਦੀ ਆ ਕਰਮ ਵਾਲੀ, ਪਲੀ ਵੀ ਆ, ਦੱਸਦੀ ਆ ਵੀ ਬੈੜ ਚੰਗੀ ਆ ਬਈ।
ਹਾਂ, ਬਾਕੀ ਬਰੀਡ ਬਹੁਤ ਚੰਗੀ ਆ ਵੀਰੇ, ਦੁੱਧ ਵਾਲੀ ਆ ਵੈੜ ਜਿੰਨੀ ਵੀ ਹੈ ਨਾ।
ਸਹੀ ਆ।
ਵੇਖੋ ਵੀਰੇ ਉੱਤੋਂ ਬੋਡੀ ਸਟਰਕਚਰ ਬਹੁਤ ਚੰਗਾ ਵੈੜ ਦਾ।
ਤੇ ਕੀ ਮੁੱਲ ਆ ਭਰਾ ਇਹਦਾ ਜਾਇਜ਼?
ਇਹਦਾ ਵੀਰੇ ਮੁੱਲ ਆਪਣੇ 85 ਕਰਕੇ 80,000 ਦੀ ਵੈੜ ਇਹ ਦੇ ਦਾਂਗੇ ਅੱਜ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 80।
ਹਾਂ, ਜਿਹੜੇ ਬੰਦੇ ਨੇ ਵੀਰੇ ਦੁੱਧ ਦਾ ਕੰਮ ਕਰਨਾ, ਦੋਨੇ ਵੈੜਾਂ ਲੈ ਜੇ ਵੀਰੇ ਅੱਖਾਂ ਮੀਚ ਕੇ, ਬਾਰਾਂ ਬਹੁਤ ਜ਼ਿਆਦਾ ਚੰਗੀਆਂ ਦੋਨੋਂ ਦੁੱਧ ਵਾਸਤੇ।
ਸਹੀ ਗੱਲ ਆ ਬਾਈ।
ਹਾਂ,
ਕੁਆਲਿਟੀ ਇੱਕ ਨੰਬਰ, ਪ੍ਰਿੰਟ, ਬਰੀਡ, ਲੇਵਾ ਲੂਵਾ ਬਹੁਤ ਚੰਗਾ ਕਰਮ ਵਾਲੀ ਦਾ। ਤੇ ਸੂੰਦੀ ਸੂੰਦੀ ਨੇ ਹਜੇ ਦਿਨ ਦੱਸਿਆ ਬਾਈ ਨੇ ਇੱਕ ਦੋ ਲਊਗੀ, ਆਰਡਰ ਹੋਰ ਵੀ ਸੋਹਣਾ ਤਿਆਰ ਕਰੋ। ਕੁਆਲਿਟੀ ਨੰਬਰ 1, ਦੁੱਧ ਵਾਲੇ ਪੀਸ ਆ ਬਾਈ। ਬਾਈ ਦੀ ਗੱਲ ਸਹੀ ਆ, ਦੋਨੇ ਵਹਿੜਾਂ ਚੰਗੀਆਂ, ਪੂਰੀਆਂ ਕੱਦ ਕਾਠ ਵਾਲੀਆਂ ਪਲੀਆਂ ਵੀਆਂ ਵਹਿੜਾਂ ਨੇ, ਥਣ ਲੇਵੇ ਇੱਕ ਨੰਬਰ ਆ।
ਦੁੱਧ ਵਾਲੀਆਂ ਵੀਰੇ ਵਧੀਆ ਵੈੜਾਂ।
ਸਹੀ ਗੱਲ, ਮੁੱਲ ਜਾਇਜ਼, ਵੱਡੀ ਗੱਲ ਮੁੱਲ ਵੀ ਜਾਇਜ਼ ਹੁੰਦੇ ਆ।
ਹਾਂ ਬਾਈ, ਆਪਣਾ ਪਸ਼ੂ ਵੀਰੇ ਆਪਣਾ ਮੁੱਲ ਨਾਲ ਹੀ ਹੁਣ ਜਾਇਜ਼ ਮੁੱਲ ਕਰਿਆ ਤਾਂ ਹੀ ਆਪਣਾ ਪਸ਼ੂ ਵਿਕਦਾ ਵੀਰੇ।
ਨਹੀਂ ਵੀਰੇ, ਇਹੋ ਜਿਹੀਆਂ ਵਹਿੜਾਂ ਇਹੋ ਜਿਹੀਆਂ ਵਹਿੜਾਂ ਦੇ ਨਹੀਂ ਲੱਖ ਲੱਖ ਮੁੱਲ ਆਮ ਹੀ ਹੋਈ ਜਾਂਦੇ ਹਨਾ, ਫਾਇਦਾ ਵੀ ਕੀ ਹੈ।
ਹਾਂ ਬਾਈ, ਮੰਗੀ ਜਾਂਦੇ ਆ ਵੀਰੇ, ਉਹਨਾਂ ਦਾ ਫਾਇਦਾ ਵੀ ਕੀ ਹੈ, ਖੜੇ ਆ ਵੀਰੇ। ਆਪਾਂ ਵੀਰੇ ਦੂਜੇ ਦਿਨ ਪਸ਼ੂ ਵੇਚ ਦੇਣਾ ਹੁੰਦਾ ਹੈਗਾ, ਤਾਂ ਹੀ ਆਪਣੀ ਦੂਜੇ ਤੀਜੇ ਦਿਨ ਵੀਡੀਓ ਪੈਂਦੀ ਰਹਿੰਦੀ ਹੈ।
ਸਹੀ ਸਹੀ ਆ ਬਾਈ।
ਹਾਂ,
ਅੱਗੇ ਬਾਈ ਲਾਸਟ ਕਿਹੜਾ ਸੂਆ ਸੂਈ ਆ?
ਇਹ ਰੀਜਨਲ ਦੂਜਾ ਸੂਆ ਸੂਈ ਆ ਵੀਰੇ। ਸੂਈ ਨੂੰ ਵੀਰੇ 15 ਤੋਂ 20 ਦਿਨ ਹੋ ਗਏ ਆ।
ਠੀਕ ਆ।
ਪ੍ਰੋਪਰ ਸਾਰਾ ਇਹਦਾ ਡਰੈਪ ਮਿਲੂਗਾ ਵੀਰੇ, ਆਪਣਾ ਰਿਕਾਰਡ ਕੀ ਕਿ ਆਪਾਂ ਇਹ ਆਪਣੇ ਕੋਲੇ ਸੂਈ ਆ ਵੈੜ ਇਹ। ਇਹਦਾ ਬੱਚਾ ਮਰ ਗਿਆ ਇਹਦਾ ਪਰਸੋਂ।
ਠੀਕ ਆ ਬਾਈ।
ਬੱਚਾ ਸੀਗਾ ਮਗਰ। ਤੇ ਇੱਕ ਥਣ ਨੂੰ ਵੀਰੇ ਇਨਫੈਕਸ਼ਨ ਹੋ ਗਈ ਸੀਗੀ, ਉਹ ਥਣ ਇੱਕ ਤਿਲ ਹੋ ਗਿਆ।
ਠੀਕ ਆ।
ਹਾਂ, ਤੇ ਦੁੱਧ ਹੋਊਗਾ ਵੀਰੇ 15 ਲੀਟਰ ਮਿਹਨਤੀ ਵਾਲਾ।
ਠੀਕ ਆ।
90,000 ਦੀ ਵੈੜ ਦੀ ਆਪਣੀ ਖਰੀਦ ਆ।
ਠੀਕ ਆ।
ਅੱਜ 35,000 ਦੀ ਵੈੜ ਦੇਵਾਂਗੇ, ਦੁੱਧ 15 ਲੀਟਰ ਹੁਣ ਤਿਆਰ ਆ ਇਹਦੇ ਥੱਲੇ। ਇੱਕ ਪਾਸੇ ਥੋੜਾ ਜਿਹਾ ਜ਼ਖਮ ਹੋ ਗਿਆ ਇਹਦੇ।
ਠੀਕ ਹੈ ਜੀ।
ਹਾਂ, ਆ ਵੀ ਇੱਧਰ ਜ਼ਖਮ ਜਿਹਾ ਹੋ ਗਿਆ ਇਹਦੇ ਥਣ ਤੇ। ਹਾਂ, ਆ ਵੀ ਥਣ 'ਚ ਜ਼ਖਮ ਜਿਹਾ ਹੋ ਗਿਆ ਤੇ ਉਹ ਤਿਲ ਕਰਕੇ ਹੁਣ ਆਪਾਂ ਦੇਣੀ ਆ ਇਹ।
ਠੀਕ ਆ।
ਮਿਹਨਤ ਕਰ ਲੂਗਾ ਬੰਦਾ, ਜ਼ਖਮ ਸੈੱਟ ਹੋ ਜਾਏਗਾ ਵੀਰੇ। ਹਾਂ, ਦੁੱਧ ਬਹੁਤ ਆ ਵੀਰੇ, 15 14 15 ਕਿਲੋ ਦੁੱਧ ਹੈਗਾ ਇਹਦੇ ਥੱਲੇ ਹੁਣ।
ਸਹੀ ਗੱਲ।
ਦੇ ਵੀ ਆਪਾਂ 35,000 ਦੀ ਦੇਣੀ ਆ ਇਹ।
ਜਿਹੜੀ ਗੱਲ ਸੀ ਬਾਈ ਨੇ
ਉਹ ਆਪਾਂ ਦੱਸਤੀ ਵੀਰੇ। ਆਪਾਂ ਵੀਰੇ ਘਾਟਾ ਵੀ ਪਾਉਣਾ, ਇੱਕ ਧੋਖੇ ਨਾਲ ਆਪਾਂ ਚੀਜ਼ ਨਹੀਂ ਦੇਣੀਗੀ। ਆਪਣੀ 90,000 ਦੀ ਵੈੜ ਦੀ ਖਰੀਦ ਆਪਦੀ ਇਹ।
ਠੀਕ ਆ ਬਾਈ।
ਹਾਂ। ਦੁੱਧ ਬਹੁਤ ਆ ਵੀਰੇ ਵੈੜ ਥੱਲੇ, ਚੁਆਈ ਚੁਈ ਇੱਕ ਨੰਬਰ ਆ ਵੀਰੇ।
ਖੋਲ ਦੇ ਬਾਈ।
ਹਾਂ, 2 ਮਹੀਨੇ ਦੇ ਵੀਰੇ ਵੈੜ ਨੇ ਪੈਸੇ ਪੂਰੇ ਕਰ ਦੇਣੇ ਆਪਦੇ ਨੇ।
35,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਫੇਸ ਚੰਗਾ, ਕੱਦ ਚੰਗਾ,
ਕੁਆਲਿਟੀ ਕਵੂਲਟੀ ਵੀਰੇ ਵੈੜ ਦੀ ਵੇਖੋ ਵੀਰੇ ਕਿੱਡੀ ਐ ਕਿੱਡੀ ਆ ਵੈੜ ਵੇਖੋ।
ਦੁੱਧ ਵੀ ਬਾਈ ਨੇ ਦੱਸਿਆ ਚੰਗਾ ਤਿਆਰ ਆ, ਬਾਕੀ ਫੇਸ ਫੂਸ ਦੇਖੋ ਬਾਈ।
ਬਹੁਤ ਵੱਡੀ ਕੁਆਲਿਟੀ ਵਾਲੀ ਵੈੜ ਆ ਵੀਰੇ ਇਹ, ਕੋਈ ਛੋਟੀ ਵੈੜ ਨਹੀਂ ਸੀਗੀ।
ਕੱਦ ਦੇਖੋ ਬਾਈ, ਪਰਲੇ ਪਾਸੇ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਓ।
ਬਹੁਤ ਵੱਡੀ ਵੈੜ ਆ ਬਾਈ।
ਕਿਆ ਬਾਤ।
ਬਾਕੀ ਵੀਰੇ ਦੁੱਧ ਵਾਲੇ ਬੰਦੇ ਨੂੰ ਕੋਈ ਵੱਟਾ ਨਹੀਂਗਾ ਵੀਰੇ, ਇਹਨੇ ਦੁੱਧ 'ਚ ਪੈਸੇ ਪੂਰੇ ਕਰ ਦੇਣੇ ਆਪਦੇ ਵੀਰੇ।
ਸਹੀ ਗੱਲ ਆ।
ਹਾਂ, ਆਪਣੇ ਕੋਲੇ ਨਾ ਥਾਂ ਨਹੀਂ ਵੀਰੇ, ਆਪਾਂ ਕੀ ਪਸ਼ੂ ਰੱਖ ਲਈਏ।
ਸਹੀ ਆ ਬਾਈ।
ਹਾਂ, ਆਪਾਂ ਤਾਂ ਕਹਿੰਦੇ ਚੱਲ 2 ਰੁਪਏ ਵੱਟੇ ਜਾਣ, ਆਪਣੇ ਉਹੀ ਫਾਇਦੇ ਦੇ ਆ। ਹਾਂ,
ਕੁਆਲਿਟੀ ਚੰਗੀ ਆ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਵੈੜ ਬਈ ਇਹ ਵੀ ਬਾਈ ਨੇ ਦੱਸਿਆ ਵੀ ਲਈ ਤਾਂ ਮਹਿੰਗੀ ਆ, ਚਲੋ।
ਖਾਣ ਪੀਣ ਦੀ ਬੜੀ ਖੁੱਲੀ ਆ, ਜਿਹੜਾ ਕੁਝ ਮਰਜ਼ੀ ਸੁੱਟ ਦੇ ਵੀਰੇ, ਖਾਣ ਪੀਣ ਨੂੰ ਪਾਰ ਆ ਜਮਾ। ਹਾਂ,
ਆਹ ਵੈੜ ਬਹੁਤ ਚੰਗੀ ਆ, ਕੱਚੀ ਕੱਚੀ ਆ, ਦਿਨ ਲੈਂਦੀ ਆ।
ਕੱਚੀ ਕੱਚੀ ਆ ਵੀਰੇ ਹਜੇ।
ਲੇਵਾ ਦੇਖੋ ਪੂਰਾ ਪੰਡ ਵਾਲਾ ਬਣਾ ਕੇ ਫੇਰ ਸੂਣਾ।
ਹਾਂ,
ਬਰੀਡ ਇੱਕ ਨੰਬਰ ਆ। ਤੇ ਆਹ ਵੈੜ ਦੇਖੋ ਬਈ, ਤਾਜੀ ਸੂਈ, ਬੱਚਾ ਮਗਰ ਵੱਛੀ, ਜੇਰ ਬਾਈ ਬੱਠਲ ਚ ਪਾਈ ਬੈਠਾ, ਕੰਪਲੀਟ ਆ। ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ ਤੇ ਮੁੱਲ ਵੀ ਵੱਡੀ ਗੱਲ ਜਮਾ ਜਾਇਜ਼ ਆ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।